ਪਿੰਡ ਪੂੰਨੀਆਂ ਰੇੜਮਾਂ ਜਲੰਧਰ ਵਿਖੇ ਟੂਰਨਾਮੈਂਟ ਕਰਵਾਇਆ। ਹਲਕਾ ਆਮ ਆਦਮੀ ਪਾਰਟੀ ਇੰਚਾਰਜ ਪਿੰਦਰ ਪੰਡੋਰੀ, ਹਲਕਾ ਇੰਚਾਰਜ ਸ਼ਾਹਕੋਟ ਜੀ, ਬਚਿੱਤਰ ਸਿੰਘ ਕੋਹਾੜ, ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਜੀ ਨੇ ਆਪਣੀ ਹਾਜ਼ਰੀ ਭਰੀ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਬਹੁਤ ਵੱਡੀ ਗੱਲ ਆ।
ਮੈਂ ਬਲਜਿੰਦਰ ਸਿੰਘ, ਮੈਂਬਰ ਪੰਚਾਇਤ ਪਿੰਡ ਪੂਨੀਆਂ, ਇੱਥੋਂ ਦੇ ਰਹਿਣ ਵਾਲਾ। ਇਹ ਜਿਹੜਾ ਰਣਜੀਤ ਸਿੰਘ ਜੀਤਾ ਯਾਦਗਾਰੀ, ਦਿਲਬਾਗ ਸਿੰਘ ਬਾਗਾ ਯਾਦਗਾਰੀ ਟੂਰਨਾਮੈਂਟ ਜਿਹੜਾ, ਇਹ ਸਾਡਾ ਜੀ 53 ਸਾਲ ਹੋ ਗਏ ਸਾਡੇ ਟੂਰਨਾਮੈਂਟ ਚੱਲਦੇ ਨੂੰ। ਇਹ ਸਾਡਾ 53ਵਾਂ ਟੂਰਨਾਮੈਂਟ ਆ। ਸਾਡੇ ਬਾਬੇ ਫੱਕਰ ਦਾ ਨਾਲ ਮੇਲਾ ਹੁੰਦਾ ਜੀ ਇੱਥੇ। ਅਸੀਂ ਉੱਥੇ ਹਰ ਸਾਲ, ਹਰੇਕ ਵਾਰੀ, ਹਰ ਇੱਕ ਸਾਲ ਅਸੀਂ ਇਹਨੂੰ ਵਧੀਆ ਪੱਧਰ ਤੇ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ। ਬੱਚਿਆਂ ਦੀ ਜਿਹੜੀ ਸਿਹਤ ਆ, ਸਿਹਤ ਦੇ ਪੱਖੋਂ ਜਿਹੜੀ ਹੈਗੀ ਆ, ਖੇਡਾਂ ਜਿਹੜੀਆਂ ਹੈਗੀਆਂ ਜ਼ਰੂਰੀ ਆ। ਬੱਚਿਆਂ ਨੂੰ ਅਸੀਂ ਇੱਧਰ ਲਾਉਣ ਦੀ ਪੂਰੀ ਕੋਸ਼ਿਸ਼ ਕਰਦੇ। ਸਾਲ ਪੂਰੀ ਕੋਸ਼ਿਸ਼ ਕੀਤੀ ਆ ਵੀ ਜਿਹੜਾ ਸਾਡਾ ਸੁਨੇਹਾ ਵਾ, ਸਾਡੇ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਮੇਲਾ ਹੁੰਦਾ ਵਾ। ਜਿਹੜਾ ਸਾਡਾ ਮੇਲਾ ਹੁੰਦਾ, NRI ਵੀਰਾਂ ਦੇ ਸਹਿਯੋਗ ਦੇ ਨਾਲ ਹੁੰਦਾ ਵਾ। ਅਸੀਂ ਪੂਰੀ ਕੋਸ਼ਿਸ਼ ਕੀਤੀ ਆ ਦੁਨੀਆ ਭਰ ਦੇ ਵਿੱਚ ਜਿਹੜਾ ਸਾਡਾ ਕੋਈ ਵਧੀਆ ਮੈਸੇਜ ਜਾਵੇ, ਵਧੀਆ ਸੁਨੇਹਾ ਜਾਵੇ, ਤਾਂ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਨਸ਼ਿਆਂ ਤੋਂ ਬਚੇ, ਵਧੀਆ ਸਿਹਤ ਮਿਲੇ, ਦਰੁਸਤ ਮਿਲੇਗਾ, ਜੇ ਉਹਨਾਂ ਦੇ ਜਿਹੜਾ ਧਿਆਨ ਜਿਹੜਾ ਚੰਗੇ ਪਾਸੇ ਜਾਵੇ। ਮੇਨ ਜਿੱਦਾਂ ਸਾਡੇ ਪੰਜਾਬ ਦੇ ਵਿੱਚ, ਸਾਰੇ ਏਰੀਏ ਦੇ ਵਿੱਚ ਨਸ਼ਿਆਂ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਗਿਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੱਚੇ ਗਾਂਹ ਜਿਹੜੇ ਨਿਰੋਗ ਰਹਿਣ, ਬਿਮਾਰੀਆਂ ਤੋਂ ਰਹਿਤ ਰਹਿਣ ਤੇ ਇਹਨਾਂ ਦਾ ਧਿਆਨ ਜਿਹੜਾ ਗੇਮਾਂ ਲਾਇਆ ਜਾਵੇ ਵੱਧ ਤੋਂ ਵੱਧ। ਅਸੀਂ ਕੋਸ਼ਿਸ਼ ਕੀਤੀ ਆ, ਬਹੁਤ ਵਧੀਆ ਇਨਾਮ ਜਿਹੜੇ ਅਸੀਂ ਰੱਖੇ ਹੈਗੇ ਆ ਟੀਮਾਂ ਵਾਸਤੇ। ਕਲੱਬ ਅਸੀਂ ਸੱਦੇ ਆ, ਪਿੰਡ ਪੱਧਰ ਤੇ ਕਰਾਏ ਆ। ਬੱਚਿਆਂ ਲਈ 40 ਕਿਲੋ ਦੇ ਪੱਧਰ ਦੇ ਤੱਕ ਅਸੀਂ ਜਿਹੜੀ ਕੋਸ਼ਿਸ਼ ਕੀਤੀ ਆ ਵੀ ਨਵੀਂ ਪਨੀਰੀ ਜਿਹੜੀ ਆ, ਜਾਂ ਗੁੰਗਰ ਦੀ ਪਨੀਰੀ ਆ, ਉਹਨੂੰ ਇਸ ਬੰਨੇ ਲਾਇਆ ਜਾਵੇ। ਦੇਖੋ ਜੀ, ਸਾਡੇ ਜਿਹੜੇ ਹੈਗੇ ਆ ਕਲੱਬਾਂ ਵਾਸਤੇ, ਜਿਹੜੇ ਸਾਡੀਆਂ ਕਲੱਬਾਂ, ਸਾਡੀਆਂ 12 ਕਲੱਬਾਂ ਸੱਦੀਆਂ ਅਸੀਂ। ਫਸਟ ਪ੍ਰਾਈਜ਼ ਅਸੀਂ ਰੱਖਿਆ ਜੀ 61,000 ਰੁਪਈਆ, ਸੈਕੰਡ ਪ੍ਰਾਈਜ਼ ਅਸੀਂ ਰੱਖਿਆ ਜੀ 51,000 ਰੁਪਈਆ। ਜਿਹੜੀਆਂ ਹੈਗੀਆਂ ਸੀਗੀਆਂ ਸਾਡੀਆਂ 70 ਕਿਲੋ ਦੀਆਂ ਟੀਮਾਂ ਵਾਸਤੇ ਜਿਹੜਾ ਅਸੀਂ ਕਰਵਾਇਆ ਵਾ, ਉਹ ਫਸਟ ਪ੍ਰਾਈਜ਼ ਅਸੀਂ ਜਿਹੜਾ ਹੈਗਾ 25,000 ਰੱਖਿਆ, ਤੇ ਦੂਸਰਾ ਜਿਹੜਾ ਅਸੀਂ ਸੈਕੰਡ ਹੈਗਾ ਵਾ, ਉਹਦਾ ਅਸੀਂ 20,000 ਰੁਪਈਆ ਇਨਾਮ ਰੱਖਿਆ ਵਾ। ਹੋਰ ਛੋਟੇ ਖਿਡਾਰੀਆਂ ਵਾਸਤੇ ਅਸੀਂ ਵਿਸ਼ੇਸ਼ ਸਨਮਾਨ ਕੀਤੇ ਆ। ਮਾਨ ਸਨਮਾਨ ਕਰਦੇ ਹੋਏ ਅਸੀਂ ਸਾਡੇ ਮਾਸਟਰ ਗੁਰਦੀਪ ਸਿੰਘ ਜੀ, ਉਹਨਾਂ ਵਾਸਤੇ ਅਸੀਂ ਸਪੈਸ਼ਲੀ ਮਾਣ ਕੀਤਾ ਉਹਨਾਂ ਦਾ। ਉਹਨਾਂ ਨੂੰ ਅਸੀਂ ਆਹ ਦੋ ਸਕੂਟਰੀਆਂ ਦਿੱਤੀਆਂ, ਇੱਕ ਅਸੀਂ ਆਪਣੇ ਖਿਡਾਰੀ ਨੂੰ ਦੇ ਰਹੇ ਹਾਂ, ਇੱਕ ਅਸੀਂ ਆਪਣੇ ਜਿਹੜੇ ਹੈਗੇ ਮਾਸਟਰ, ਉਹਨਾਂ ਦੀਆਂ ਸੇਵਾਵਾਂ ਸਾਡੇ ਸਕੂਲ ਪ੍ਰਤੀ ਰਹੀਆਂ, ਇੱਕ ਅਸੀਂ ਉਹਨਾਂ ਸੇਵਾਵਾਂ ਨੂੰ ਦੇਖਦੇ ਹੋਏ ਇੱਕ ਅਸੀਂ ਉਹਨਾਂ ਨੂੰ ਇਨਾਮ ਵਜੋਂ ਦੇ ਰਹੇ ਹਾਂ। ਇੱਕ ਅਸੀਂ ਸਾਈਕਲ ਦੇ ਰਹੇ ਹਾਂ। ਸਾਡਾ ਜਿਹੜਾ ਸਾਡੇ ਰਾਜੂ ਆ, ਤਕਰੀਬਨ ਪਿਛਲੇ 30 ਸਾਲ ਤੋਂ ਲਗਾਤਾਰ ਉਹ ਕਲੀ ਦੀ ਸੇਵਾ ਕਰਦਾ, ਉਹਦੀ ਸੇਵਾ ਨੂੰ ਧਿਆਨ ਵਿੱਚ ਰੱਖਦੇ ਅਸੀਂ ਇੱਦਾਂ ਦੇ ਛੋਟੇ ਸਪੈਸ਼ਲ ਜਿਹੜੇ ਇਨਾਮ ਆ, ਬਹੁਤ ਵਧੀਆ ਐਤਕੀਂ ਰੱਖੇ ਆ, ਤਾਂ ਜੋ ਵੱਧ ਤੋਂ ਵੱਧ ਇੱਧਰੋਂ ਲੋਕ। ਸਾਡੇ ਸਿਸਟਮ ਦੀ ਜਿਹੜੀ ਖਰਾਬੀ ਆ, ਇੱਥੇ ਪੰਜਾਬ ਦੇ ਵਿੱਚ ਚੱਲ ਰਹੀ ਆ, ਨੌਕਰੀਆਂ ਦਾ ਪ੍ਰਬੰਧ ਹੈ ਨਹੀਂ, ਨੌਕਰੀਆਂ ਦਾ ਪ੍ਰਬੰਧ ਹੈ ਨਹੀਂ, ਰਿਜ਼ਰਵੇਸ਼ਨ ਨੇ ਦੁਨੀਆ ਖਾ ਲਈ। ਸਾਡੇ ਜਿਹੜੇ ਪੜ੍ਹੇ ਲਿਖੇ ਬੱਚੇ ਆ, ਉਹਨਾਂ ਨੂੰ ਇੱਥੇ ਕੋਈ ਜੌਬ ਨਹੀਂ ਮਿਲਦੀ। ਕਿਹੜੇ ਬੱਚੇ ਦਾ ਜੀਅ ਕਰਦਾ ਵਾ ਵੀ ਅਸੀਂ ਬਾਹਰ ਜਾਈਏ? ਇਹ ਉਹਨਾਂ ਦੀ ਮਜਬੂਰੀ ਆ, ਮਾਪਿਆਂ ਦੀ ਮਜਬੂਰੀ ਆ, ਕੋਈ ਘਰ ਜ਼ਮੀਨਾਂ ਵੇਚ ਕੇ, ਕੋਈ ਕਰਜ਼ਾ ਲੈ ਕੇ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ। ਹਰੇਕ ਦੀ ਕੋਸ਼ਿਸ਼ ਆ ਵੀ ਅਸੀਂ ਤਾਂ ਜਿੱਦਾਂ ਟਾਈਮ ਲੰਘਾ ਲਿਆ, ਸਾਡੇ ਜਿਹੜੇ ਬੱਚੇ ਆ, ਉਹ ਆਉਣ ਵਾਲੀ ਜ਼ਿੰਦਗੀ ਜਿਹੜੀ ਵਧੀਆ। ਸਰਕਾਰਾਂ ਨੂੰ ਅਸੀਂ ਅਪੀਲ ਕਰਦੇ ਆ, ਇਹਨਾਂ ਨੂੰ ਇੱਥੇ ਰੋਜ਼ਗਾਰ ਮਿਲੇ। ਇੱਥੇ ਪਾਣੀ ਸਾਡਾ ਖਰਾਬ ਹੁੰਦਾ ਜਾਂਦਾ, ਪਾਣੀਆਂ ਦੇ ਉੱਤੇ ਧਿਆਨ ਦਿੱਤਾ ਜਾਵੇ। ਜ਼ਮੀਨ ਸਾਡੀ ਬੰਜਰ ਹੋ ਰਹੀ ਆ। ਇੱਥੇ ਜਿਹੜਾ ਹੈਗਾ ਸਾਡੇ ਹਾਲਾਤ, ਸਰਕਾਰਾਂ ਅਸੀਂ ਬੜੇ ਉਤਸ਼ਾਹ ਦੇ ਨਾਲ ਚੁਣਦੇ ਆ, ਪਰ ਹਰੇਕ ਸਰਕਾਰ ਉਹੀ ਕੰਮ ਕਰਦੀ ਆ ਜਿਹੜੀ ਪਹਿਲਾਂ ਕਰਦੀ ਆ।
ਸਤਿਕਾਰਯੋਗ ਮੇਲਾ ਬਾਬਾ ਫੱਕਰ ਸ਼ਾਦੀ ਲਾਲ ਦੀ ਦੇਣ,
ਸਾਡੇ ਜਸਵੀਰ ਸਿੰਘ
ਰਣਜੀਤ ਸਿੰਘ ਜੀਤਾ ਸਪੋਰਟਸ ਕਲੱਬ, ਦਿਲਬਾਗ ਸਿੰਘ ਬਾਗਾ ਸਪੋਰਟਸ ਕਲੱਬ ਰਜਿਸਟਰਡ, 53ਵਾਂ ਟੂਰਨਾਮੈਂਟ ਨਗਰ ਪੂਨੀਆਂ, ਨਗਰ ਰੇੜਮਾਂ, ਨਗਰ ਮੱਢ ਪੂਨੀਆਂ ਦੇ ਇਲਾਕੇ ਦੀਆਂ ਸੰਗਤਾਂ ਦੇ ਨਾਲ, ਸਹਿਯੋਗ ਦੇ ਨਾਲ, NRI ਵੀਰਾਂ ਦੇ ਨਾਲ, ਬਾਹਰਲੇ UK, Canada ਤੋਂ, USA ਤੋਂ ਜਿੰਨੇ ਵੀਰਾਂ ਨੇ ਸਾਨੂੰ ਮਾਇਆ ਭੇਜੀ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਮੈਚ ਟੂਰਨਾਮੈਂਟ ਕਰਾਇਆ ਜਾਂਦਾ। ਗਾਂਹ ਵਾਸਤੇ ਆਉਣ ਵਾਲੇ ਜਿਹੜਾ ਸਾਡਾ ਸਾਲਾਨਾ ਟੂਰਨਾਮੈਂਟ ਆ, ਉਹਦੇ ਵਿੱਚ ਅਸੀਂ ਕੱਪ ਕਰਾਉਣ ਜਾ ਰਹੇ ਹਾਂ, ਜਿਹਦਾ ਪਹਿਲਾ ਇਨਾਮ 1 ਲੱਖ ਰੁਪਈਆ, ਦੂਜਾ ਇਨਾਮ 75,000 ਰੁਪਈਆ ਤੇ ਬੈਸਟ ਤੇ ਸਟਾਪਰ ਖਿਡਾਰੀਆਂ ਨੂੰ ਮੋਟਰਸਾਈਕਲ ਦੇ ਨਾਲ ਨਵਾਜ਼ਿਆ ਜਾਵੇਗਾ। ਸਾਡੇ ਮੇਲੇ ਦਾ ਜੋ ਰਿਕਾਰਡ ਆ, ਜੋ ਸਾਡਾ ਮੇਲਾ ਸਿਰੇ ਤੇ ਗਿਆ, ਇਹ ਮੇਲਾ ਬਾਬੇ ਫੱਕਾ ਰਾਮ ਦੀ ਤੇ ਲੰਗਰ ਦੀ ਕਮੇਟੀ ਆ, ਜਿਹੜਾ ਲੰਗਰ ਦਾ ਇੰਤਜ਼ਾਮ ਆ, ਇਹ ਬਹੁਤ ਵਧੀਆ ਵਾ। ਕਿਸੇ ਵੀ ਟਾਈਮ ਖਿਡਾਰੀ ਚੱਲ ਜਾਏ, ਦਰਸ਼ਕ ਵੀ ਚੱਲ ਜਾਏ, ਉਹਨੂੰ ਪ੍ਰਸ਼ਾਦਾ ਵੀ ਮਿਲਦਾ, ਚਾਹ ਵੀ ਮਿਲਦੀ ਤੇ ਜਲੇਬੀਆਂ ਵੀ ਮਿਲਦੀਆਂ। ਐਤਕੀਂ ਅਖੰਡ ਪਾਠ ਸਾਹਿਬ 8 ਪਰਸੋਂ ਪ੍ਰਾਰੰਭ ਹੋਏ ਸੀ, ਜੋ ਕਿ ਉਹਨਾਂ ਦਾ ਸਵੇਰੇ 12 ਵਜੇ ਭੋਗ ਪੈ ਕੇ ਸਮਾਪਤੀ ਹੋ ਗਈ। 12 ਵਜੇ ਅਸੀਂ ਪਿੰਡ ਪੋਨੀਆਂ ਲਖਵੀਰ ਸਿੰਘ ਸਰਪੰਚ, ਪਿੰਡ ਪੋਨੀਆਂ ਲਖਵੀਰ ਸਿੰਘ ਸਰਪੰਚ, ਇਹਨਾਂ ਦੀ ਪੰਚਾਇਤ ਕੋਲ ਉਦਘਾਟਨ ਕਰਾਇਆ। ਉਦਘਾਟਨ ਤੋਂ ਉਪਰੰਤ ਸਾਡਾ ਇਹ ਟੂਰਨਾਮੈਂਟ ਚਾਲੂ ਕਰਾਇਆ। ਮੈਂ ਦਰਸ਼ਕ ਵੀਰਾਂ ਦਾ, ਬਾਹਰੋਂ NRI ਵੀਰਾਂ ਦਾ ਤੇ ਪਹੁੰਚੇ ਮੋਹਤਬਰ ਪੰਚ, ਸਰਪੰਚ, ਨੰਬਰਦਾਰ ਇੱਥੇ ਮੇਲੇ, ਖੇਡ ਮੇਲੇ ਤੇ ਆਉਣ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਿਵਾਰ ਦੇ ਵਿੱਚੋਂ ਹੈ, ਪਰ ਅਮਲਾ ਕਦੇ ਭਾਰੋ ਕਬੱਡੀ ਖਿਡਾਰੀ ਪੂੰਨੀਆਂ ਰੇੜਮਾ, ਜਿਨ੍ਹਾਂ ਨੇ ਪਹਿਲੀਆਂ 'ਚ ਬਹੁਤ ਤਗੜੀ ਕਬੱਡੀ ਖੇਡੀ ਮੇਰੇ ਵੀਰੋ। ਗੁਰਮੇਲ ਸਿੰਘ ਮੇਲੋਰਾਂ ਦੇ ਨਾਲ, ਨਾਲ ਬੱਬਾ, ਨਾਲ ਸਾਬੀ, ਨਾਲ ਪੰਮਾ ਲੰਬੜਦਾਰ, ਜੱਗੂ USA, Narinder Pal Singh Sangha New Zealand, ਪਰਸੀ ਆ ਸਾਡੀ ਜ਼ਿੰਦਗੀ ਦਾ ਮਾਣ ਹੈ, ਬਹੁਤ ਸਤਿਕਾਰਯੋਗ ਵੀਰ ਹੈ ਔਰ ਸਾਰਿਆਂ ਵੱਲੋਂ ਪ੍ਰਿੰਸੀਪਲ ਸਾਹਿਬ ਦਾ
ਅੱਜ ਰਣਜੀਤ ਸਿੰਘ ਜੀਤਾ ਮੈਮੋਰੀਅਲ ਸਪੋਰਟਸ ਕਲੱਬ ਪੂਨੀਆਂ 53ਵੇਂ ਸਾਲਾਨਾ ਟੂਰਨਾਮੈਂਟ ਤੇ ਮੇਰਾ ਬਹੁਤ ਵੱਡਾ ਸਤਿਕਾਰ ਕੀਤਾ ਗਿਆ ਹੈ ਤੇ ਇੱਕ ਸਕੂਟਰੀ ਅਤੇ ਇੱਕ ਗੋਲਡ। ਮੈਂ ਦੱਸਣਾ ਚਾਹੁੰਦਾ ਕਿ ਮੇਰੀ ਸਾਰੀ ਸਰਵਿਸ ਇਸੇ ਸਕੂਲ ਦੀ ਹੈ। ਮੈਂ 27/1/82 ਤੋਂ ਇੱਥੇ ਬਤੌਰ ਐਸਐਸ ਮਾਸਟਰ ਜੁਆਇਨ ਕੀਤਾ ਸੀ। 31/3/15 ਨੂੰ ਇਸੇ ਸਕੂਲ ਤੋਂ ਮੇਰੀ ਰਿਟਾਇਰਮੈਂਟ ਹੈ, ਪਿੱਛੇ ਪ੍ਰਿੰਸੀਪਲ ਹੋਈ ਆ। ਮੇਰੇ ਕੋਲ ਪੜ੍ਹੇ ਹੋਏ ਬੱਚੇ, ਖੇਡੇ ਹੋਏ ਬੱਚੇ, ਮੈਂ ਇੱਕੋ ਹੀ ਗੱਲ ਅਖੀਰ ਤੇ ਕਹਿਣੀ ਆ ਕਿ ਜਿੰਨੇ ਸਾਰੇ ਪੰਜਾਬ ਦੇ ਵਿੱਚ ਵਰਲਡ ਕੱਪ ਦੇ ਬੱਚੇ ਖੇਡੇ ਆ, ਮੇਰੇ ਹੱਥਾਂ ਦੇ ਮੰਗੀ, ਸੰਦੀਪ, ਦੁੱਲਾ, ਸੁੱਚਾ, ਭੂਰੀ, ਪਾਲਾ, ਇਹ ਮੇਰੇ ਆਪ ਦੇ ਸਟੂਡੈਂਟ ਨੇ ਔਰ ਇਸ ਪਿੰਡ ਦੇ ਵਿੱਚ ਅਨੇਕਾਂ ਹੀ ਸਟੂਡੈਂਟਾਂ ਨੇ ਮੇਰੇ ਤੋਂ ਸਿੱਖਿਆ ਪ੍ਰਾਪਤ ਕਰਕੇ ਬਹੁਤ ਵੱਡੀਆਂ ਬੁਲੰਦੀਆਂ ਮਾਰੀਆਂ। SHO ਤੱਕ, ਸਬ ਇੰਸਪੈਕਟਰ ਤੱਕ ਉਹ ਬੱਚੇ ਪਹੁੰਚੇ ਆ। ਮੈਂ ਧੰਨਵਾਦੀ ਹਾਂ ਟੀਵੀ ਚੈਨਲ ਦਾ ਕਿ ਜਿਨ੍ਹਾਂ ਨੇ ਮੇਰੀ ਕਵਰੇਜ ਕਰਕੇ ਮੇਰਾ ਮਾਣ ਵਧਾਇਆ ਹੈ। ਜਿਹੜੇ ਬੱਚਿਆਂ ਨੇ ਮੇਰਾ ਅੱਜ ਸਨਮਾਨ ਸਕੂਟਰੀ ਨਾਲ ਤੇ ਗੋਲਡ ਨਾਲ ਕੀਤਾ, ਉਹਨਾਂ ਦਾ, ਉਹਨਾਂ ਦੇ ਪਰਿਵਾਰਾਂ ਦਾ, ਟੂਰਨਾਮੈਂਟ ਕਮੇਟੀ ਦਾ, ਨਗਰ ਨਿਵਾਸੀਆਂ ਦਾ ਤਹਿ ਤਹਿ ਦਿਲੋਂ ਮੈਂ ਤੇ ਮੇਰਾ ਪਰਿਵਾਰ ਧੰਨਵਾਦੀ ਹਾਂ।
ਨੂੰ ਉਡੀਕਿਆ ਨਹੀਂ ਜਾਊਗਾ। ਅਗਲੀਆਂ ਟੀਮਾਂ ਬਾਬਾ ਮੁਕੰਦਪੁਰ ਕਬੱਡੀ ਕਲੱਬ ਮਾਨਕਪੁਰ ਨੂੰ ਸੱਦਾ ਹੈ। ਜਲਦੀ ਗਰਾਊਂਡ ਦੇ ਵਿੱਚ ਆ ਜਾਓ ਦੋਨੋਂ ਟੀਮਾਂ ਦੇ ਖਿਡਾਰੀ। ਭਾਈ ਸੁਰਿੰਦਰ ਮਾਨਕ ਜੀ ਯੂਕੇ, ਰਾਜਵੀਰ ਮਾਨਕ ਜੀ ਯੂਕੇ, ਜੈਲਾ ਪੁੱਜਿਆ ਹੋਇਆ ਸਮਾਨ ਸਾਡਾ, ਉਹ ਵੇਖਾਂਗੇ, ਆਓ ਵੇਖਾਂਗੇ। ਜੈਮਲ ਸਿੰਘ ਪਰਿਵਾਰ ਦੇ ਵਿੱਚੋਂ ਹੈ, ਕਿਹਦੇ ਸ਼ਹਿਜ਼ਾਦ ਅਲੀ ਦੇ ਪਰਿਵਾਰ ਦੇ ਵਿੱਚੋਂ ਹੈ, ਪਰ ਮਾਮਲਾ ਕਰੇ ਭਾਣੋ ਲੰਗੇ ਦੀ ਧਰਤੀ ਦਾ ਮੇਰੇ ਮਿੱਤਰੋ। ਆਹ ਮੁੰਡਾ ਯੂਰਪ ਦੇ ਵਿੱਚ ਬੱਲੇ ਬੱਲੇ ਕਰਵਾ ਕੇ ਆਇਆ ਹੈ। ਆਹ ਨੰਬਰ ਕਰੇ ਵੀ
ਵਧਿਆ ਹੋਇਆ ਵੀ ਭਿੰਡੀ। ਜੱਫਾ ਲਾਉਣਾ ਪੈਣਾ, ਮੈਚ ਬਹੁਤ ਤਗੜਾ ਖੇਡਿਆ ਜਾ ਰਿਹਾ ਹੈ। ਫਿਰ ਵੇਖਾਂਗੇ ਭਦੌੜ ਵਾਲਾ ਭਿੰਡੀ। ਆਓ ਭਦੌੜ ਵਾਲਾ ਭਿੰਡੀ। ਦੂਜੀ ਪੰਡੋਰੀ ਵਾਲਾ, ਉਹ ਵੇਖੋ, ਭਾਵੇਂ ਰਾਜਨੀਤੀ ਦੇ ਵਿੱਚ ਕਿੱਡਾ ਵੀ ਕੱਦ ਹੈ, ਪਰ ਗਰਾਊਂਡ ਦੇ ਵਿੱਚ ਦਰਸ਼ਕ ਹੈ। ਇੱਥੋਂ ਪਤਾ ਲੱਗਦਾ ਸਾਡੀ ਕਬੱਡੀ ਦਾ ਆਮ ਆਦਮੀ ਪਾਰਟੀ ਦਾ ਨਿਧੜਕ ਜਰਨੈਲ, ਹਲਕਾ ਇੰਚਾਰਜ ਭਿੰਦਰ ਪੰਡੋਰੀ ਪੁੱਜਿਆ ਦਰਸ਼ਕੋ, ਉਹ ਦੁਨੀਆ ਦਾ ਸਟਾਰ ਖਿਡਾਰੀ।
ਦੇ ਮਹਾਨ ਕਬੱਡੀ ਖਿਡਾਰੀ ਤੇ ਆਉਣ ਵਾਲੇ ਦਿਨਾਂ 'ਚ ਸਾਡੇ ਪ੍ਰਮੋਟਰਾਂ ਤੋਂ ਸਾਨੂੰ ਆਸ ਹੈ ਕਿ ਚੀੜਾ ਆਹ ਸਾਲ ਮੇਰੇ ਵੀਰੋ ਮੁਲਕ ਜ਼ਰੂਰ ਖੇਡੇ। ਸਾਡੀਆਂ ਦੁਆਵਾਂ ਤੇ ਮੁਬਾਰਕਾਂ, ਸਨਮਾਨ ਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮੁਬਾਰਕਾਂ। ਮੋਨੂ ਤੇ ਦੂਜੇ ਪਾਸੇ ਆਸ਼ੂ ਆ ਲਸਾੜੇ ਵਾਲਾ। ਓਏ ਖੜਕਾ ਦੜਕਾ, ਓ ਬੱਲੇ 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 ਹੋ ਗਈ ਮਿੱਤਰੋ। ਓ ਨਹੀਂ ਸਾ ਸ਼ੀਰ ਪ੍ਰਤਾਪ ਬਾਈ, ਆਹ ਦੇਖ ਕੀ ਹੋਈ ਜਾਂਦਾ, ਆਹ ਦੇਖ। ਆਂਦਾ ਹੀ ਹੂੰ ਮੋਨੂ ਹੈ। ਬਾਖਿਰ ਕੁੜੀਆ ਕੱਲ੍ਹ ਵੀ ਇਹਨੇ ਪੁੱਠੇ ਕੀਤੇ ਸੀ। ਆਓ ਮੇਰੇ ਵੀਰ।
ਆ ਗਿਆ ਹੈ ਔਰ ਅਗਲੀ ਰੇਡ ਪਾਉਣ ਦੇ ਲਈ ਗਾਜਰ ਹੈ, ਦੂਜੇ ਬੰਨੇ ਸੰਜੂ ਗੁੱਜਰ ਮੇਰੇ ਵੀਰੋ।
ਸਤਿ ਸ੍ਰੀ ਅਕਾਲ ਜੀ, ਮੈਂ ਕਬੱਡੀ ਪਲੇਅਰ ਚੀੜਾ ਕਾਲਾ ਸਿੰਘ ਆ ਜੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਜਿਨ੍ਹਾਂ ਵੀਰਾਂ ਨੇ ਆਪਣਾ ਸਨਮਾਨ ਕੀਤਾ, ਆਪਣਾ ਹੌਸਲਾ ਵਧਾਈ ਕੀਤੀ ਇਹਨਾਂ ਨੇ। ਤੇ ਇਲਾਕੇ ਦਾ ਟੂਰਨਾਮੈਂਟ ਆ, ਸਾਰੇ ਬੇਨਤੀ ਕਰਦਾ ਸੱਜਣਾ ਵੀਰਾਂ ਨੂੰ, ਜਿਹੜੇ ਨਸ਼ੇ ਤੋਂ ਰਹਿਤ ਹੋ ਕੇ ਸਾਰੇ ਖੇਡਣ ਨਾਲ ਆਉਣ, ਕਿ ਗੇਮ ਵਧੀਆ ਚੀਜ਼ ਵਾ, ਸਾਰਿਆਂ ਨੂੰ ਖੇਡਣਾ ਚਾਹੀਦਾ ਵਾ। ਯਾਨੀ ਕਿ ਹੋਰ ਹਿਸਾਬ ਕਿਤਾਬ ਸੀ, ਉਹ ਜ਼ੋਰ ਦੀ ਕਬੱਡੀ ਆ, ਜਿਹੜੀ ਅੱਜ ਕੱਲ੍ਹ ਦੀ ਕਬੱਡੀ ਆ, ਤਕਨੀਕੀ ਜ਼ਿਆਦੀ ਆ। ਇਹ ਚੀਜ਼ ਦਾ ਬਹੁਤ ਫਰਕ ਪਿਆ।
ਜ਼ੋਰਦਾਰ ਤਾੜੀਆਂ ਸਕੂਟੀ ਦੇ ਨਾਲ ਤੇ ਜਸਵੀਰ ਸਿੰਘ ਹੋਰਾਂ ਵੱਲੋਂ ਗੋਲਡ ਰਿੰਗ ਪਾਈ ਜਾ ਰਹੀ ਹੈ, ਨਾਲ ਸਾਡੇ ਬੱਬੂ ਪੰਡਤ ਜੀ, ਉਹਨਾਂ ਵੱਲੋਂ ਰਿੰਗ ਪਾਈ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ।
ਤੇ ਅਮਰੀਕਾ ਵਾਲੇ ਸਵਰਨਿਆਂ ਨਾਲ ਲਾਈਵ ਬੈਠੇ ਤੱਕਦੇ ਆ, ਨਾਲ ਆਪਣੇ ਯਾਰਾਂ ਬੇਲੀਆਂ ਨੂੰ ਬਿਠਾਈ ਬੈਠੇ ਆ ਵੱਡੀਆਂ ਐਲਈਡੀਆਂ ਲਾ ਕੇ। ਕਹਿੰਦੇ ਆ ਜਾਓ, ਤੁਹਾਨੂੰ ਸਾਡੇ ਪਿੰਡ ਦਾ ਕਬੱਡੀ ਕੱਪ ਦਿਖਾਈਏ। ਪੋਲੇ ਪੋਲੇ ਲਲਕਾਰੇ ਵੀ ਵੱਜਦੇ ਆ। ਜਿਹੜੇ ਸਨਮਾਨ ਕੀਤੇ ਜਾ ਰਹੇ ਨੇ, ਫਖਰ ਦੀ ਗੱਲ ਹੈ ਉਹਨਾਂ ਇਨਸਾਨਾਂ ਦੇ ਜਿਨ੍ਹਾਂ ਨੇ ਕਬੱਡੀ ਲਈ, ਜਿਨ੍ਹਾਂ ਨੇ ਸਾਡੇ ਪੰਜਾਬ ਲਈ, ਸਾਡੇ ਇਲਾਕੇ ਲਈ ਮੇਰੇ ਵੀਰੋ ਬਹੁਤ ਕੁਝ ਕੀਤਾ ਹੈ, ਉਹਨਾਂ ਦੇ ਸਤਿਕਾਰ ਹੋ ਰਹੇ ਨੇ। ਸਾਡੇ ਇੱਕ ਵਾਰ ਫੇਰ ਨਾਂ ਅਨਾਉਂਸ ਕਰ ਦੇ।
ਲਓ ਪ੍ਰਿੰਸੀਪਲ, ਉਹ ਲਾਈਵ ਤੱਕ ਰਿਹਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੈਮੀ ਫਾਈਨਲ ਮੁਕਾਬਲਾ ਤੁਹਾਡੇ ਸਾਹਮਣੇ ਸ਼ੁਰੂ ਹੋਣ ਲੱਗਿਆ ਹੈ।